ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਬੰਦੇ ਚੱਲੇ ਨੇ ਆਪਣੇ ਸਹੌਲੀ ਨੂੰ ਸਾਰੇ, ਉੱਥੇ ਹੀ ਲਾਉਣੇ ਨੇ ਡੇਰੇ। ਹੁਣ ਆਲੂਆਂ ਦੀ ਪਟਾਈ ਉੱਥੇ ਚੱਲਣੀ ਆ, ਬੇਲ ਵੱਢਣੀ ਆ। ਸਾਰਾ ਸਮਾਨ ਕਰ ਲਿਆ ਲੋਡ ਟਰਾਲੀ ਦੇ ਵਿੱਚ ਤੇ ਲੇਬਰ ਚੱਲੀ ਆ ਸਹੌਲੀ ਨੂੰ। ਲਾਡੀ ਬਾਈ ਚੱਲਿਆ ਛੱਡਣ। ਲਓ ਜੀ, ਕਰੋ ਚੈੱਕ, ਸਫਾਈ ਚੱਲਦੀ ਆ। ਇਹ ਤੋਂ ਬਾਅਦ ਇਹ ਲਾਉਣਾ ਹੈ। ਇਹਦਾ ਪਿਛਲੀਆਂ ਪਾਰਕਿੰਗ ਲਾਈਟਾਂ ਥੋੜ੍ਹੀਆਂ ਖਰਾਬ ਨੇ, ਉਹ ਕਰਾ ਕੇ ਲਿਆਉਂਦੇ ਨੇ ਤੇ ਬਾਕੀ ਓਕੇ ਆ ਰਿਪੋਰਟ। ਤੇ ਉਹ ਤੋਂ ਬਾਅਦ ਲਾਉਣਾ ਇਹ ਮੱਕੀ ਬੀਜਣ ਵਾਲੀ ਮਸ਼ੀਨ ਤੇ। ਕਹਿੰਦੇ ਵੀ ਆਪਾਂ ਸੁੱਚਾ ਕਰਕੇ ਹੀ ਲਾਉਣਾ, ਤਾਂ ਹੀ ਲੱਗੇ ਨੇ ਧੋਣ। ਆਹ ਦੇਖੋ, ਪਹੁੰਚ ਗਿਆ। ਸਹੀ ਆ ਗੱਲ ਹੈ। ਤੇ ਦੋਏ ਟਰੈਕਟਰ ਲੈ ਕੇ ਖੰਨੇ ਨੂੰ, ਲਾਈਟਾਂ ਦਾ ਪਾਰਕਿੰਗ ਵਾਲੀਆਂ ਦਾ ਕੰਮ ਲਿਆਉਣਾ ਕਰਾ ਕੇ। ਪਾਰਕਿੰਗ ਵਾਲੀਆਂ ਦੋਹਾਂ ਦੀਆਂ ਨਹੀਂ ਮੱਚਦੀਆਂ, ਉਹਦੀਆਂ ਪਰਲੇ ਦੀਆਂ ਮੱਚੀ ਹੋ ਜਾਂਦੀਆਂ ਨੇ ਨਾਲ, ਇਹਦੀਆਂ ਮੱਚਦੀਆਂ ਹੀ ਨਹੀਂ ਗੀਆਂ। ਤੇ ਦਿਖਾ ਲਿਆਉਣਗੇ, ਚੱਲੇ ਨੇ ਦੋਹਾਂ ਨੂੰ, ਫਿਰ ਕੰਮ ਚੱਲ ਪੈਣਾ। ਜੱਸਾ ਵੀ ਬਹਿ ਗਿਆ ਮੱਥਾ ਟੇਕ ਕੇ ਛੱਤੀ ਸੌ ਦੋ ਤੇ। ਆਹ ਇਹਦੀਆਂ ਨਾਲੇ ਮੱਚੀ ਜਾਂਦੀਆਂ ਨੇ ਮਗਰਲੀਆਂ ਮੂਹਰਲੀਆਂ। ਘਰ ਚੱਕਦਾ ਜੀ ਆਪਦੇ ਪਲਾਟ ਦੀ ਵੇਲ, ਉਹ ਤੋਂ ਬਾਅਦ ਇਹਨੂੰ ਵਾਹੁੰਦੇ ਆ। ਆ ਇੱਕ ਟਰਾਲੀ ਰਹਿ ਗਈ, ਵਾਹ ਕੇ ਇਹਦੀ ਚੋਕ ਕਰਦੇ ਆ, ਉਰੇ ਵਾਲਾ ਕੰਮ ਨਿਬੜ ਜੂ ਫਿਰ ਹਲੇ। ਲਓ ਜੀ ਮਿੱਤਰੋ, ਆਪਾਂ ਨੇ ਵਾਹੀ ਕਰਤੀ ਤੇ ਬੰਦੇ ਲਾਗੇ ਚੁਗਣ। ਆ ਲਓ ਜੀ, ਇੱਕ ਬੋਰੀ ਇੱਧਰ ਭਰਤੀ ਜੀ, ਗਿੱਲੇ 'ਚ ਵੱਧ ਨੇ ਬਹੁਤ, ਤੇ ਇੱਕ ਬੋਰੀ ਉਹ ਭਰਤੀ ਸਿਰੇ ਤੇ। ਆ ਲਓ, ਚੋਕ ਕਰਕੇ ਫਿਰ ਇੱਕ ਵਾਰੀ ਹੋਰ ਵਾਹਾਂਗੇ ਇਹਨੂੰ। ਦੋ ਵਾਰ ਵਾਹਤੀ ਆਪਾਂ ਨੇ ਤੇ ਦੇਖਦੇ ਹਾਂ ਹੁਣ ਕਿੰਨੇ ਥੈਲੇ ਨਿਕਲਦੇ ਨੇ। ਓਏ ਆਹ ਕੌਣ ਛੱਡਿਆ? ਉਹਦੇ ਕਿੰਨਾ ਗਰਾ ਲੱਗਿਆ ਪਿਆ ਆਲੂਆਂ ਦਾ। ਆਹ ਦੇਖੋ, ਆਹ ਦੇ ਕਿਵੇਂ ਪਏ ਨੇ। ਜੀ ਕਰੋ ਜੀ ਐਲ ਆਰ ਦਾ ਸੀਡ ਚੈੱਕ, ਐਨ ਪਿਆ ਦੇਖੋ ਇੱਕ ਸਾਰ। ਆ ਲਓ ਜੀ, ਨਵੇਂ ਆਲੂ ਦਾ ਪਲਾਟ ਆ ਸਾਰਾ ਆਪਣਾ ਇਹ ਛੇ ਕਿੱਲਿਆਂ ਦਾ, ਪੂਰਾ ਘੈਂਟ ਆ। ਆ ਲਓ ਜੀ, ਬਹੁਤ ਸੋਹਣਾ ਬੀਜ ਆ ਤੇ ਇੱਕ ਸਾਰ ਖੜਾ, ਵਧੀਆ ਗਰੋਥ ਕਰੀ ਆ ਪੱਤੇ ਨੇ, ਦੇਖੋ ਐਨ। ਲਓ।
ਨਵੇਂ ਪੀੜ ਬੀਜ ਦੀ ਜਿਹੜੀ ਰੌਣਕ ਆ ਉਹ ਸਹੀ ਹੁੰਦੀ ਆ, ਨਵੇਂ ਸੀਡ ਦੀ ਰੌਣਕ ਬਿਲਕੁਲ ਸਹੀ ਹੁੰਦੀ ਆ, ਇਸੇ ਕਰਕੇ ਝਾੜ ਵੱਧ ਹੁੰਦਾ ਉਹਦਾ। ਆ ਲਓ ਜੀ, ਪੂਰਾ ਘੈਂਟ ਆ, ਦੇਖੋ ਤੁਹਾਡੇ ਸਾਹਮਣੇ ਆ। ਮਿੱਤਰੋ ਕਰੋ ਚੈੱਕ, ਪਟਾਈ ਕਰੀ ਪਈ ਆ ਮਨਪ੍ਰੀਤ ਬਾਈ ਦੇ, ਤੇ ਚੱਲਿਆ ਹੁਣ ਟਰਾਲੀ ਲੋਡ ਕਰਾਉਣੀ ਆ। ਸੁਪਰ ਫੋਰ ਵੀਲ ਪਲਾਟ ਬਹੁਤ ਗਿੱਲਾ ਐਤਕੀ ਤਾਂ, ਗਿੱਲੇ ਜੇ ਪੱਟ ਹੋਣੇ ਨੇ। ਤੇ ਪਹਿਲਾਂ ਦੋ ਵਾਰ ਫੇਰਿਆ ਲਈ ਦੇ ਵਿੱਚ ਟਰੈਕਟਰ, ਤੇ ਹੁਣ ਜਾਂਦੀ ਆ ਟਰਾਲੀ, ਉਧਰੋਂ ਮੋੜ ਕੇ ਖੜਾਊਗਾ। ਨਾਲੇ ਟਾਂਕਾ ਲੱਗ ਰਿਹਾ। ਸਾਈਜ਼ ਤੁਹਾਨੂੰ ਦਿਖਾ ਦਿੰਦੇ ਆ ਕੀ ਹੈ ਆਲੂ ਕਿਹੋ ਜਿਹਾ। ਲਓ ਜੀ, ਆਹ ਸਾਈਜ਼ ਆ, ਵਧੀਆ ਏ ਆਲੂ। ਮਿੱਤਰੋ ਓਵਰ ਹੋਇਆ ਪਿਆ, ਦੇਖੋ ਕਿੱਡਾ ਆਲੂ ਵਾਲਾ ਆ ਵੀ ਉੱਡਾ ਹੀ ਆ। ਹੋਰ ਬੋਰੀ 'ਚ ਦਿਖਾਉਂਦੇ ਆ, ਪੂਰਾ ਵਧੀਆ ਐਤਕੀ ਸਾਈਜ਼ ਆ, ਜਿਵੇਂ ਪਹਿਲਾਂ ਗਾਹ ਪਿਆ ਵਾ ਸੀਗਾ ਨਹੀਂ। ਆ ਲਓ, ਪੂਰਾ ਘੈਂਟ ਆ। ਬਾਕੀ ਆਪਣੇ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ। ਲਓ, ਆ ਵੀ ਪੂਰਾ ਘੈਂਟ ਆ। ਬਾਕੀ ਪਤਾ ਨਹੀਂ ਹੋਰਾਂ ਦੇ ਕੀ ਨਿਕਲਦਾ। ਲਓ, ਇਹ 'ਚ ਵੀ ਦੇਖੋ। ਲਓ, ਹੁਣ ਆਪਾਂ ਤਾਂ ਕੋਈ ਚੱਕ ਕੇ ਉੱਪਰ ਰੱਖਿਆ ਨਹੀਂ। ਲਓ, ਇਹ 'ਚ ਵੀ ਦੇਖੋ। ਆ ਲਓ, ਪੂਰੇ ਵੱਡੇ ਵੱਡੇ ਆਲੂ ਨੇ। ਆਹ ਹੁਣ ਮੈਨੂੰ ਲੱਗਦਾ ਵੀ ਪੈਂਹਠ ਤੋਂ ਸੱਤਰ ਐਮ ਐਮ ਹੋਣਾ, ਪੈਂਹਠ ਤੋਂ ਸੱਤਰ ਐਮ ਐਮ। ਇਹ 'ਚ ਵੀ ਲਓ, ਆਹ ਤਾਂ ਓਵਰੇ ਹੋਇਆ ਪਿਆ। ਆਹ ਬੋਰੀ 'ਚ ਵੀ ਦੇਖੋ। ਲਓ, ਬੱਸ ਖੜਾ ਲਾ ਹੁਣ, ਖੜਾ ਲਾ, ਪਾਣੀ ਛੱਡ ਦੂੰ, ਖੜਾ ਲਾ। ਜਿੰਨਾ ਫੇਰੀ ਜਾਂਦਾ ਉਨਾ ਹੀ ਨਰਮ ਹੋ ਜਾਣਾ ਇਹਨੇ। ਆ ਲਓ ਜੀ, ਪਹਿਲੀ ਵਾਰ ਖੇਤਾਂ 'ਚ ਪਲਾਓ ਮਾਰਿਆ, ਪਹਿਲੀ ਵਾਰ ਸਾਈਜ਼ ਦੇਖਿਆ ਮੈਂ, ਬਹੁਤ ਓਵਰ ਹੋਇਆ ਪਿਆ। ਹੈਗਾ ਜੀ ਪਲਾਓ ਦਾ ਫਰਕ ਲਾਜ਼ਮੀ। ਲੇਬਰ ਬੜੀ ਕਮਾਲ ਦੀ ਆ, ਇਹਦੇ ਕੋਲ ਦਸ ਬੰਦੇ ਨੇ, ਢਾਈ ਸੌ ਪੌਣੇ ਤਿੰਨ ਸੌ ਥੈਲਾ ਰੋਜ਼ਾਨਾ ਦੀ ਐਵਰੇਜ ਆ ਵੀ ਪੱਟਣਾ ਹੀ ਪੱਟਣਾ। ਬਹੁਤ ਸਾਲ ਹੋ ਗਏ ਆਲੂ ਪੱਟਦਿਆਂ ਨੂੰ ਲੇਬਰ ਨੂੰ, ਬਹੁਤ ਤੇਜ਼ ਹੱਥ ਆ ਬੰਦਿਆਂ ਦਾ। ਸ਼ਾਮਾਂ ਦਾ ਟਾਈਮ ਹੋ ਗਿਆ, ਸੂਰਜ ਢਲ ਗਿਆ, ਕੱਲੀ ਲਾਲੀ ਹੋ ਰਹਿ ਗਈ। ਆਹ ਦੇਖੋ। ਲਓ ਜੀ ਮਿੱਤਰੋ, ਢਾਂਗ ਲੱਗ ਗਈ ਇੱਕ। ਕਿੰਨੇ ਕਿੰਨੇ ਦੀਆਂ ਲਾਉਣੀਆਂ ਢਾਂਗਾਂ? ਚਾਲੀ ਚਾਲੀ ਦੀਆਂ ਢਾਂਗਾਂ ਲਾਉਣੀਆਂ। ਕਿੰਨੇ ਥੈਲੇ ਨੇ?
ਦੋ ਸੌ ਸੱਤਰ ਅੱਸੀ ਕੁ ਥੈਲੇ ਨੇ। ਅਠਾਰਾਂ ਫੁੱਟੀ ਟਰਾਲੀ ਆ, ਸੱਤ ਟਾਂਗਾਂ ਇਹਦੇ ਵਿੱਚ ਲੱਗਣਗੀਆਂ, ਅੱਠਵੀਂ ਡਾਲੇ ਤੇ ਲੱਗੂਗੀ। ਲਓ ਜੀ ਮਿੱਤਰੋ, ਲੱਗ ਗਈਆਂ ਰੌਣਕਾਂ ਅੱਜ ਭੱਠੇ ਤੇ। ਟਰੱਕ ਭਰਦੇ ਨੇ ਉਰੇ ਆ। ਲਓ ਜੀ, ਦੋ ਆਪਣੇ ਟਰਾਲੀ ਭਾ ਲਾ ਰਹੇ ਨੇ ਟਰੱਕ 'ਚ। ਇੱਧਰ ਵਿੱਕੀ ਬਾਈ ਵਾਲੀ ਖੜੀ ਆ। ਦੋ ਗੱਡੀਆਂ ਲੱਗੀਆਂ ਹੋਈਆਂ ਡਾਕਟਰ ਬਾਈ ਦੀਆਂ ਉਰੇ ਲੋਡ ਹੋਈਆਂ ਹੋ ਰਹੀਆਂ ਨੇ ਤੇ ਟਰਾਲੀਆਂ ਵੀ ਕਈ ਖੜੀਆਂ ਨੇ ਆਈਆਂ ਸੱਤ ਅੱਠ। ਬਾਰੀ ਸੁੱਧੇ ਪੈ ਜਾਣਗੀਆਂ। ਤਿੰਨ ਗੱਡੀਆਂ ਹੁੰਦੀਆਂ ਨੇ, ਇੱਕ ਹੁੰਦੀ ਆ ਮਾੜੀ ਤੇ ਲੋਡ, ਚੌਦਾਂ ਚੱਕੀਆਂ। ਲਓ ਜੀ ਮਿੱਤਰੋ, ਇੱਕ ਗੱਡੀ ਭਰਦੀ ਆ ਮਾੜੀ ਤੇ। ਆ ਦੇਖੋ, ਮਨਪ੍ਰੀਤ ਬਾਈ ਦਾ ਮਾਲ ਉਰੇ ਪੈ ਰਿਹਾ ਆ। ਲਓ ਜੀ, ਇਹ ਆ ਅਠਾਰਾਂ ਫੁੱਟੀ ਜਿਹਨੂੰ ਆਪਾਂ ਪੇਂਟ ਕਰਾਇਆ ਤੀ। ਕਰੋ ਚੈੱਕ ਇਹਦੀ ਲੋਕੇਸ਼ਨ।
अरे एक और ले लो, अड़तालीस हो जाएगा।